ਮਤਲਬ ਉੱਥੇ ਇੱਕ ਸ਼ਰਮ ਵਾਲੀ ਗੱਲ ਹੀ ਸੀ ਵੀ Punjab ਦੇ ਵਿੱਚ ਸਿਰਫ 15 ਬੱਚੇ ਜੀ ਗੇਮ, ਬੰਦਾ ਕਿਸੇ ਕੰਮ ਦਾ ਨਹੀਂ ਰਹਿੰਦਾ, ਨਾ ਕੰਮ ਹੁੰਦਾ ਤੇ ਨਾ ਗੇਮ ਤੋਂ ਕੁਝ ਮਿਲਦਾ ਜੀ। ਧਿਆਨ ਬਸ ਇਹੀ ਹੈ ਜੀ, ਇਹਦੀ ਗੇਮ ਦੀ ਗ੍ਰੇਡੇਸ਼ਨ ਕੀਤੀ ਜਾਵੇ।
ਹਾਂਜੀ ਦਰਸ਼ਕੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਖੜੇ ਹਾਂ ਪਿੰਡ ਜੀਦਾ ਦੇ ਵਿੱਚ, ਗੁਰੂ ਘਰ ਦੇ ਵਿੱਚ, ਜਿੱਥੇ ਜੀਦਾ ਪਿੰਡ ਦੀ ਟੀਮ Punjab ਲੈਵਲ ਦੇ ਵਿੱਚ ਖੇਡ ਕੇ ਆਈ ਹੈ ਰੱਸਾਕੱਸੀ ਦੇ ਵਿੱਚ, ਤੇ Punjab ਦਾ ਤੇ ਪਿੰਡ ਦਾ ਨਾਮ ਇਹਨਾਂ ਨੇ ਬੜਾ ਰੋਸ਼ਨ ਕੀਤਾ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ, ਪੂਰੀ ਟੀਮ ਖੜੀ ਹੈ ਆਪਣੇ ਨਾਲ। ਬਾਈ ਜੀ, ਸਾਰਿਆਂ ਨੂੰ ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਵਧਾਈਆਂ ਜਿਹੜੀ ਤੁਸੀਂ ਜਿੱਤ ਪ੍ਰਾਪਤ ਕੀਤੀ ਆ।
ਸੋਨੇ।
ਤੇ ਸਾਨੂੰ ਇਸ ਜਿੱਤ ਬਾਰੇ ਦੱਸੋ ਵੀ ਤੁਸੀਂ ਕਿੱਥੇ ਖੇਡ ਕੇ ਆਏ ਹੋ ਹਨਾ, ਤੇ ਕਿਹੜੀ ਖੇਡ ਸੀਗੀ ਤੇ ਕਿਹੜੀ ਪੋਜੀਸ਼ਨ ਤੇ ਤੁਸੀਂ ਲੈ ਕੇ ਆਏ ਹੋ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅਸੀਂ ਇਹ ਜਿਹੜੀ ਕੰਪੀਟੀਸ਼ਨ ਖੇਡ ਕੇ ਆਏ, ਖੇਲੋ India ਦਾ ਕੰਪੀਟੀਸ਼ਨ ਸੀਗਾ ਜੀ।
ਜੀ।
ਤੇ ਇਹ ਦਮਨ ਡਿਊ ਆ ਜੀ, ਟਾਪੂ ਆ ਇਹ। ਤੇ ਉੱਥੇ ਅਸੀਂ ਖੇਡ ਕੇ ਆਏ ਆਂਗੇ। ਇਹ ਗੁਜਰਾਤ ਤੋਂ ਅੱਗੇ ਆ ਜੀ। ਤੇ ਜਿਹਦੇ ਵਿੱਚ ਅਸੀਂ Punjab ਦੇ ਵੱਲੋਂ ਪਾਰਟੀਸਪੇਟ ਕੀਤਾ ਸੀ 640 ਕਿਲੋ ਭਾਰ ਦੇ ਵਿੱਚ, ਤੇ ਜਿਹਦੇ ਵਿੱਚ ਪਿੰਡ ਜੀਦਾ ਦੇ ਪੰਜ ਨੌਜਵਾਨ ਸੀਗੇ। ਤੇ ਜਿਹੜੇ ਸਾਡੇ ਇਹ ਪੰਜ ਨੌਜਵਾਨ ਇਹ ਸਿਕੰਦਰ ਸਿੰਘ ਕੋਚ ਦੇ ਤਿਆਰ ਕੀਤੇ ਹੋਏ ਬੱਚੇ ਸੀਗੇ ਜੀ। ਤੇ ਬਾਕੀ ਜਿਹੜੇ ਨੌਜਵਾਨ ਆ ਉਹ ਹੋਰ ਅਲੱਗ-ਅਲੱਗ ਪਿੰਡਾਂ ਤੋਂ ਸੀ। ਤੇ ਇਹਨਾਂ ਦੇ ਵਿੱਚੋਂ ਜੀ ਜਿਹੜਾ ਅਸੀਂ ਇਹ ਉਹੀ ਬੱਚੇ ਪਾਰਟੀਸਪੇਟ ਕਰ ਸਕਦੇ ਜਿਹੜੇ ਨੈਸ਼ਨਲ ਖੇਡੇ ਹੁੰਦੇ ਆ ਜੀ। ਤੇ ਇਹਦੇ ਵਿੱਚ ਜਿਹੜਾ ਆਪਣੀ Punjab ਦੀ ਟੀਮ ਨੇ Gold Medal ਵਿਨ ਕੀਤਾ।
ਅੱਛਾ, ਤੇ ਬਾਕੀ ਜਿਹੜੀ ਟੀਮ ਹੋਰ ਸੀ ਤੁਹਾਡੇ ਨਾਲ, ਉਹ ਕਿੱਥੋਂ ਦੀ ਸੀਗੀ?
ਇਹ ਅਲੱਗ-ਅਲੱਗ ਪਿੰਡਾਂ ਦੇ ਸੀ, ਜਿਵੇਂ ਮੋਗਾ ਜ਼ਿਲ੍ਹਾ ਦੇ ਮੁੰਡੇ ਸੀ, ਤੇ ਖੋਸਾ ਕੋਟਲਾ ਦੇ ਜੀ, ਖੰਨੇ ਸਾਈਡ ਦੇ ਸੀ ਜੀ, ਤੇ ਆਪਣਾ ਬਰਨਾਲੇ ਏਰੀਏ ਦੇ ਜਾਂ ਸੰਗਰੂਰ ਏਰੀਏ ਦੇ, ਅਲੱਗ-ਅਲੱਗ ਜਗ੍ਹਾ ਦੇ ਸੀਗੇ।
ਤੇ ਜਿਵੇਂ ਆ ਰੱਸਾਕੱਸੀ ਦੀ ਜਿਹੜੀ ਆਪਾਂ ਕਹਿੰਦੇ ਹਾਂ ਖੇਡ ਹੈ, ਇਹ ਅਲੋਪ ਹੋ ਰਹੀ ਹੈ Punjab ਦੇ ਵਿੱਚੋਂ ਹਨਾ, ਤੇ ਤੁਸੀਂ ਇਹਦੇ 'ਚ ਬੜਾ ਰੁਝਾਨ ਕੀਤਾ ਤੇ ਤੁਹਾਨੂੰ ਕੋਚ ਦਾ ਕਿੰਨਾ ਕੁ ਸਹਿਯੋਗ ਮਿਲਿਆ ਇਹ 'ਚ?
ਇਹ ਪੂਰਾ ਹੀ ਯੋਗਦਾਨ ਆ ਜੀ ਕੋਚ ਦਾ ਜੀ ਇਹਦੇ ਵਿੱਚ। ਅੱਜ ਵੀ ਜਿਹੜਾ ਮਤਲਬ ਇੰਨਾ ਵਧੀਆ ਸਵਾਗਤ ਹੋਇਆਗਾ, ਇਹ ਇਹਨਾਂ ਦੇ ਕੋਚ ਦੀ ਬਦੌਲਤ ਤੇ ਪੰਚਾਇਤ ਦੀ, ਇਹਨਾਂ ਦੀ ਆਪਸ ਵਿੱਚ ਤਾਲਮੇਲ ਬਣਾ ਕੇ ਕੀਤਾ ਗਿਆ ਜੀ। ਤੇ ਇਹਦੇ ਵਿੱਚ ਜਿਹੜਾ ਮਤਲਬ ਯੋਗਦਾਨ ਕੋਚ ਦਾ ਹੀ ਹੈ ਜੀ, ਕਿਉਂਕਿ ਅੱਜ ਹੁਣ ਦਾ ਇਹ ਗੇਮ ਆਪਣੇ Punjab ਦੇ ਵਿੱਚੋਂ ਅਲੋਪ ਹੋ ਰਹੀ ਆ, ਸਰਕਾਰਾਂ ਦਾ ਕੋਈ ਬਹੁਤਾ ਇਸ ਗੇਮ ਵੱਲ ਕੋਈ ਧਿਆਨ ਨਹੀਂਗਾ। ਤੇ ਇਸ ਲਈ ਵੀ ਜਿੰਨਾ ਕਰ ਰਹੇ ਆ ਵੀ ਪਿੰਡ ਪੱਧਰ ਤੇ ਆਪ ਹੀ ਕਰ ਰਹੇ ਆਂਗੇ ਵੀ ਇੱਕ ਦੂਜੇ ਸਹਿਯੋਗ ਨਾਲ, ਵੀ ਜਿਹੜਾ ਹੁਣ ਕੋਚ ਸਾਹਿਬ ਇਹ ਆਪਦੇ ਕੰਮ ਦੇ ਵਿੱਚੋਂ ਕੰਮ ਛੱਡ ਕੇ, ਟਾਈਮ ਕੱਢ ਕੇ ਤੇ ਜਿਹੜਾ ਮਤਲਬ ਬੱਚਿਆਂ ਨੂੰ ਤੇ ਖੇਡਾਂ ਦੇ ਵੱਲ ਪ੍ਰੇਰਿਤ ਕਰਦੇ ਆ। ਨਹੀਂ ਤਾਂ ਅੱਜ ਕੱਲ੍ਹ ਜੀ ਕੋਈ ਵੀ ਪਰਿਵਾਰ ਆ, ਆਪਦੇ ਬੱਚਿਆਂ ਲਈ ਟਾਈਮ ਨਹੀਂ ਹੁੰਦਾ ਤੇ ਕਿਸੇ ਦੇ ਬੱਚੇ ਨੂੰ ਟਾਈਮ ਦੇਣਾ ਬਹੁਤ ਵੱਡੀ ਗੱਲ ਆ ਜੀ।
ਨਹੀਂ, ਜਿਵੇਂ ਤੁਸੀਂ ਹੁਣ Punjab ਦਾ ਨਾਮ ਰੋਸ਼ਨ ਕੀਤਾ ਹਨਾ, ਤੇ ਤੁਸੀਂ ਸਰਕਾਰ ਤੋਂ ਕੀ ਉਮੀਦ ਚਾਹੁੰਦੇ ਹੋ?
ਬਸ ਸਰਕਾਰ ਤੋਂ ਤਾਂ ਅਸੀਂ ਇਹੀ ਚਾਹੁੰਦੇ ਆ ਵੀ ਖੇਡਾਂ ਦੇ ਵੱਲ ਧਿਆਨ ਦਿੱਤਾ ਜਾਵੇ, ਜਿਹੜੀ ਆਪਣੀਆਂ ਇਹ ਪੁਰਾਤਨ ਗੇਮ ਆ ਇਹਨੂੰ ਚੱਕਿਆ ਜਾਵੇ ਜੀ, ਤੇ ਜਿਹੜਾ ਤਾਂ ਜੋ ਵੀ ਹੋਰ ਵੀ ਬੱਚੇ ਉਤਸ਼ਾਹ ਨਾਲ ਖੇਡਣ ਤੇ ਕਿਸੇ ਨੂੰ ਵੀ ਜਿਹੜਾ ਨੌਕਰੀ ਦਾ ਹਨਾ ਵੀ ਪ੍ਰਬੰਧ ਹੋ ਸਕੇ, ਕਿਉਂਕਿ ਜਿਹੜਾ ਇਹ ਟਾਈਮ ਆ ਜੀ, ਜਿਹੜਾ ਖੇਡਣ ਦਾ ਟਾਈਮ ਆ ਜਾਂ ਕੰਮ ਸਿੱਖਣ ਦਾ ਟਾਈਮ, ਉਹ ਖੇਡਾਂ ਵੱਲ ਆਪਾਂ ਗਾਲ ਦਿੰਦੇ ਆ। ਬਾਅਦ ਦੇ ਵਿੱਚ ਬੰਦਾ ਕਿਸੇ ਕੰਮ ਦਾ ਨਹੀਂ ਰਹਿੰਦਾ, ਨਾ ਕੰਮ ਹੁੰਦਾ ਤੇ ਨਾ ਗੇਮ ਤੋਂ ਕੁਝ ਮਿਲਦਾ ਜੀ। ਧਿਆਨ ਬਸ ਇਹੀ ਹੈ ਜੀ, ਇਹਦੀ ਗੇਮ ਦੀ ਗ੍ਰੇਡੇਸ਼ਨ ਕੀਤੀ ਜਾਵੇ ਤਾਂ ਜੋ ਜਿਹੜਾ ਨੌਜਵਾਨਾਂ ਨੂੰ ਬਣਦਾ ਹੱਕ ਮਿਲੇ ਜੀ।
ਕੋਚ ਜੀ ਨਾਲ ਆਪਾਂ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਵੇਂ ਤੁਸੀਂ ਮੰਨ ਕੇ ਚਲੋ ਬੱਚਿਆਂ ਨੂੰ ਤਿਆਰ ਕਰਦੇ ਹੋ ਹਨਾ, ਤੇ ਅੱਜ ਦੇ ਜਿਹੜੀ ਆਪਣੀ ਜ਼ਿੰਦਗੀ ਹੈ ਇਹਦੇ ਵਿੱਚ ਕਿਸੇ ਕੋਲ ਟਾਈਮ ਹੈ ਨਹੀਂਗਾ, ਤੇ ਤੁਸੀਂ ਬੱਚਿਆਂ ਨੂੰ ਤਿਆਰ ਕਰਦੇ ਹੋ ਤੇ ਕਿਵੇਂ ਟਾਈਮ ਕੱਢਦੇ ਹੋ ਤੁਸੀਂ?
ਸਭ ਤੋਂ ਪਹਿਲਾਂ ਹੀ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜੇ ਸਾਡੇ ਕੋਲੇ ਤੁਸੀਂ ਇੱਥੇ ਸਾਡਾ ਪੁੱਛ-ਦੱਸ ਕਰਨ ਆਏ ਆ। ਤੇ ਬੱਚਿਆਂ ਦਾ ਤਾਂ ਪੂਰਾ ਹੀ ਸਹਿਯੋਗ ਰਹਿੰਦਾ ਜੀ, ਤੇ ਬੱਚੇ ਤਾਂ ਤਿਆਰ ਹੈ, ਆਉਣਾ ਚਾਹੁੰਦੇ ਆ ਗਰਾਊਂਡਾਂ 'ਚ, ਪਰ ਕੋਈ ਸਹੂਲਤਾਂ ਨਹੀਂ ਮਿਲਦੀਆਂ। ਉਹ ਆਪਦੇ ਦਮ ਤੇ ਜਿੰਨਾ ਕਰ ਸਕਦੇ ਓਨਾ ਕਰਦੇ ਆ। ਕੋਈ ਖੁਰਾਕ ਦਾ ਪ੍ਰਬੰਧ ਨਹੀਂ ਹੁੰਦਾ, ਕੋਈ ਗਰਾਊਂਡਾਂ ਦਾ ਪ੍ਰਬੰਧ ਨਹੀਂ, ਕੋਈ ਸਹੂਲਤ ਨਹੀਂ ਸਰਕਾਰ ਵੱਲੋਂ, ਤੇ ਆਪਦੇ ਦਮ ਤੇ ਹੀ ਕਰਦੇ ਜਿੰਨਾ ਕੁ ਹੋ ਸਕਦਾ।
ਵੀ ਜਿੰਨਾ ਕੁ ਪਿੰਡ ਦਾ ਸਹਿਯੋਗ ਹੁੰਦਾ ਜਾਂ ਮੁੰਡੇ ਆਪ ਹੀ ਇਕੱਠੇ ਹੋ ਕੇ ਜਿੰਨਾ ਕੁ ਸਹਿਯੋਗ ਕਰਦੇ ਆ, ਉਹੀ ਮਤਲਬ ਵਰਤੋਂ ਦੇ ਵਿੱਚ ਲੈ ਕੇ ਆਉਂਦੇ ਆ। ਤੇ ਸਰਕਾਰ ਕੋਲੋਂ ਤੁਸੀਂ ਕੀ ਉਮੀਦ ਚਾਹੁੰਦੇ ਹੋ ਵੀ ਜਿਵੇਂ ਹੁਣ Punjab ਲੈਵਲ ਦੇ ਵਿੱਚ ਆਪਣੀ ਟੀਮ ਗਈ ਹੈ ਹਨਾ, ਤੇ ਪੂਰੇ Punjab ਦਾ ਨਾਮ ਰੋਸ਼ਨ ਹੋਇਆ ਹਨਾ, ਤੇ ਤੁਸੀਂ ਸਰਕਾਰ ਨੂੰ ਕੀ ਅਪੀਲ ਕਰੋਗੇ?
ਸਰਕਾਰ ਨੂੰ ਇਹੀ ਅਪੀਲ ਹੈ, ਜਿਵੇਂ ਦੂਜੀਆਂ ਗੇਮਾਂ ਨੂੰ ਪ੍ਰਫੁੱਲਤ ਕਰਦੇ ਆ, ਇਸ ਗੇਮ ਕੰਨੀ ਵੀ ਧਿਆਨ ਦੇਣਾ ਚਾਹੀਦਾ ਜੀ। ਤੇ ਸਭ ਤੋਂ ਸਟਰੋਂਗ ਗੇਮ ਹੈ ਤੇ ਵਧੀਆ ਗੇਮ ਹੈ ਜੀ, ਤੇ ਤਾਂ ਹੀ ਬੱਚੇ ਅੱਗੇ ਆਉਣਗੇ ਇਸ ਗੇਮ 'ਚ। ਤੇ ਨਹੀਂ ਤਾਂ ਇੱਥੋਂ ਤੱਕ ਮੈਂ ਤਾਂ ਕਹਿਣਾ ਵੀ ਬਹੁਤ ਵੱਡੀ ਖੇਡ ਹੈ, ਖੇਲੋ ਇੰਡੀਆ ਖੇਡਿਆ ਇਹ, ਤੇ ਬਹੁਤ ਵਧੀਆ ਇਹਨਾਂ ਬੱਚਿਆਂ ਲਈ, ਆਪਦੇ ਦਮ ਤੇ ਹੀ ਆਏ ਆ ਅੱਗੇ।
ਅੱਛਾ, ਤੁਸੀਂ ਜਿੱਤ ਪ੍ਰਾਪਤ ਕੀਤੀ ਹੈ, ਪੂਰੇ ਪਿੰਡ ਨੇ ਤੁਹਾਡਾ ਸਹਿਯੋਗ ਦਿੱਤਾ ਇਸ ਖੇਡ ਦੇ ਵਿੱਚ?
ਹਾਂਜੀ।
ਤੇ ਆਓ ਭਗਤ ਕੀਤੀ ਤੁਹਾਡੀ ਅੱਜ?
ਜਿਹੜੀ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਮਤਲਬ ਐਡਾ ਵਧੀਆ ਸਾਨੂੰ ਸਵਾਗਤ ਕੀਤਾ। ਇਹਦੇ ਨਾਲ ਸਾਡਾ ਵੀ ਹੌਸਲਾ ਵੱਧਦਾ ਤੇ ਜਿਹੜੇ ਸਾਡੇ ਮਗਰ ਬੱਚੇ ਹੋਰ ਵੀ ਤਿਆਰ ਹੋ ਰਹੇ ਆ, ਉਹਨਾਂ ਦਾ ਵੀ ਹੌਸਲਾ ਵੱਧਦਾ ਜੀ ਇਹਦੇ ਨਾਲ। ਤੇ ਇੱਕ ਚੀਜ਼ ਹੋਰ ਕਹਿਣੀ ਚਾਹੁੰਦਾ, ਜਿਵੇਂ ਖੇਲੋ ਇੰਡੀਆ ਕੰਪੀਟੀਸ਼ਨ ਹੋਇਆ ਸੀਗਾ ਜੀ, ਉਹਦੇ ਵਿੱਚ ਪੂਰੇ Punjab ਦੇ ਵਿੱਚੋਂ ਸਿਰਫ 15 ਬੱਚਿਆਂ ਨੇ ਪਾਰਟੀਸਪੇਟ ਕੀਤਾ। 12 ਬੱਚੇ ਤਾਂ ਸੀ ਜੀ ਆਪਣਾ ਰੱਸਾਕੱਸੀ ਟਗ ਆਫ ਵਾਰ ਦੇ, ਤਿੰਨ ਬੱਚੇ ਹੋਰ ਗੇਮ ਦੇ।
Punjab 'ਚ, Punjab ਦੇ?
ਹੋਰ ਵੀ ਬਹੁਤ ਗੇਮਾਂ ਸੀਗੀਆਂ ਪੂਰੇ, ਬਹੁਤ ਹੀ ਮਤਲਬ ਉੱਥੇ ਇੱਕ ਸ਼ਰਮ ਵਾਲੀ ਗੱਲ ਹੀ ਸੀ ਵੀ Punjab ਦੇ ਵਿੱਚ ਸਿਰਫ 15 ਬੱਚੇ ਜੀ, ਗੇਮਾਂ ਬਹੁਤ ਗੇਮਾਂ ਸੀਗੀਆਂ ਤੇ ਉਹਦੇ ਵਿੱਚ 15, 12 ਬੱਚੇ ਤਾਂ ਸਿਰਫ ਰੱਸਾਕੱਸੀ ਵਾਲੇ ਸੀ, ਤਿੰਨ ਬੱਚੇ ਵੀ। ਆਪਣੇ Punjab ਦੇ ਵਿੱਚ ਖੇਡਣ ਦਾ ਪੱਧਰ ਇੰਨਾ ਨੀਵਾਂ ਹੋ ਚੁੱਕਿਆ ਵੀ ਆਪਾਂ ਜਦੋਂ ਇਹੋ ਜਿਹੇ ਲੈਵਲ ਤੇ ਜਾਂਦੇ ਹਾਂ, ਆਪਾਂ ਨੂੰ ਉੱਥੇ ਇਹ ਚੀਜ਼ ਦਾ ਜਾ ਕੇ ਮਹਿਸੂਸ ਹੁੰਦਾ।
ਬਿਲਕੁਲ, ਸਰਕਾਰਾਂ ਨੂੰ ਚਾਹੀਦਾ ਵੀ ਗਰਾਊਂਡਾਂ ਦੇ ਵਿੱਚ ਬੱਚਿਆਂ ਨੂੰ ਦੁਬਾਰਾ ਫੇਰ ਲੈ ਕੇ ਜਾਇਆ ਜਾਵੇ, ਕਿਉਂਕਿ ਫੇਰ ਹੀ Punjab ਆਪਣਾ ਜਿਹੜਾ ਖੁਸ਼ਹਾਲ ਹੋ ਸਕਦਾ।
ਬਿਲਕੁਲ ਜੀ, ਜੇ ਰਿਸਪੌਂਸ ਬੱਚਿਆਂ ਨੂੰ ਸਪੋਰਟ ਮਿਲੂਗੀ ਜੀ ਤੇ ਬੱਚਿਆਂ ਦੀਆਂ ਪੜ੍ਹਾਈਆਂ ਫ੍ਰੀ ਹੋਣਗੀਆਂ, ਤਾਂ ਆਟੋਮੈਟਿਕ ਹੀ ਜੀ ਬੱਚੇ ਇੱਧਰ ਆਉਣਗੇ ਜਾਂ ਬੱਚਿਆਂ ਨੂੰ ਇਹਦੇ ਵਿੱਚ ਨੌਕਰੀ ਮਿਲੂਗੀ, ਬੱਚੇ ਆਟੋਮੈਟਿਕ ਹੀ ਆਉਣਗੇ।
ਅੱਛਾ, ਤੇ ਤੁਸੀਂ ਗੇਮ ਦੇ ਵਿੱਚ ਕਿੰਨਵਾਂ ਸਥਾਨ ਪ੍ਰਾਪਤ ਕੀਤਾ ਜੀ?
ਪਹਿਲਾ ਸਥਾਨ ਪ੍ਰਾਪਤ।
ਅੱਛਾ, ਤੇ ਕਿੰਨੀਆਂ ਟੀਮਾਂ ਨਾਲ ਤੁਹਾਡੇ ਖੇਡਦੀਆਂ ਸੀਗੀਆਂ?
ਇਹਦੇ ਵਿੱਚ ਹੀ ਜਿਹੜੀਆਂ ਮੈਂ ਪਹਿਲੇ ਵੀ ਦੱਸਿਆ ਸੀਗਾ, ਨੈਸ਼ਨਲ ਦੇ ਵਿੱਚ ਜਿਹੜੀਆਂ ਟੌਪ 8 ਟੀਮ ਉਹੀ ਪਾਰਟੀਸਪੇਟ ਕਰਦੀਆਂ ਹੁੰਦੀਆਂ। ਤੇ ਉਹਨਾਂ ਦੇ ਵਿੱਚ ਆਪਣਾ ਪਹਿਲਾ ਸਥਾਨ ਸੀ ਤੇ ਸਾਡਾ ਜਿਹੜਾ ਫਾਈਨਲ ਮੈਚ ਸੀ ਉਹ ਕੇਰਲਾ ਦੀ ਟੀਮ ਦੇ ਨਾਲ ਸੀ।
ਠੀਕ ਹੈ, ਧੰਨਵਾਦ ਜੀ।
ਬਾ ਕੋਈ ਨਹੀਂ।